ਵਿਧਾਨ ਸਭਾ ਚੋਣਾਂ ਜੋ ਜਿਮਨੀ ਚੋਣਾਂ ਹੋਣੀਆਂ ਨੇ, ਉਹਨਾਂ ਜਿਮਨੀ ਚੋਣਾਂ ਦੇ ਐਲਾਨ ਤੋਂ ਪਹਿਲਾਂ ਹੀ Congress ਪਾਰਟੀ ਵੱਲੋਂ ਜਿਹੜਾ ਉੱਥੇ ਚੋਣ ਲੜਨ ਵਾਸਤੇ ਉਹਨਾਂ ਪੰਜ ਸੀਟਾਂ ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਚੋਣ ਲੜਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ। ਜੋ ਗਿੱਦੜਬਾਹਾ ਹਲਕਾ ਹੈ, ਡੇਰਾ ਬਾਬਾ ਨਾਨਕ ਹੈ, ਚੱਬੇਵਾਲ ਏ, ਬਰਨਾਲਾ ਹੈ ਅਤੇ ਇਸ ਤਰ੍ਹਾਂ ਦੇ ਜਿਹੜੇ ਕਿ ਪੰਜ ਹਲਕੇ ਨੇ ਜਿੱਥੋਂ ਵਿਧਾਨ ਸਭਾ ਸੀਟਾਂ ਖਾਲੀ ਹੋ ਗਈਆਂ ਨੇ। ਜਲੰਧਰ ਵੈਸਟ ਹੈ, ਜਲੰਧਰ ਵੈਸਟ 'ਤੇ ਚਰਨਜੀਤ ਚੰਨੀ ਜ਼ੋਰ ਲਾ ਰਹੇ ਨੇ ਆਪਣੇ ਜਿਹੜਾ ਕਿ ਪਰਿਵਾਰ ਦੇ ਵਿੱਚ ਟਿਕਟ ਦੇਣ ਵਾਸਤੇ, ਕਿਉਂਕਿ ਜਲੰਧਰ ਦੇ ਵਿੱਚੋਂ ਚਰਨਜੀਤ ਚੰਨੀ ਲੋਕ ਸਭਾ ਮੈਂਬਰ ਬਣ ਗਏ ਨੇ ਔਰ ਜਲੰਧਰ ਵੈਸਟ ਦੀ ਸੀਟ ਜਿਹੜੀ ਖਾਲੀ ਹੋਈ ਏ, ਸ਼ੀਤਲ ਅੰਗੁਰਾਲ ਨੇ ਜਿਹੜਾ ਕਿ ਅਸਤੀਫਾ ਦੇ ਦਿੱਤਾ ਸੀ, ਉੱਥੋਂ ਚਰਨਜੀਤ ਚੰਨੀ ਜ਼ੋਰ ਲਾ ਰਹੇ ਨੇ ਕਿ ਆਪਣੀ ਘਰ ਦੇ ਵਿੱਚੋਂ ਆਪਣੀ ਪਤਨੀ ਨੂੰ ਟਿਕਟ ਦਿੱਤੀ ਜਾਵੇ। ਦੂਸਰੇ ਪਾਸੇ ਗਿੱਦੜਬਾਹਾ ਦੀ ਸੀਟ ਦਾ ਵਾਸਤੇ ਰਾਜਾ ਵੜਿੰਗ ਜ਼ੋਰ ਲਾ ਰਹੇ ਨੇ ਕਿ ਉਹਨਾਂ ਦੀ ਪਤਨੀ ਨੂੰ ਉੱਥੋਂ ਉਮੀਦਵਾਰ ਬਣਾਇਆ ਜਾਵੇ ਗਿੱਦੜਬਾਹਾ ਤੋਂ। ਹੁਣ ਆਪਣੇ ਪਰਿਵਾਰ ਦੇ ਵਾਸਤੇ ਟਿਕਟਾਂ ਮੰਗਣ ਲੱਗ ਗਏ ਨੇ ਇਹ ਲੋਕ ਸਭਾ ਮੈਂਬਰ। ਸੋ ਦੂਸਰੇ ਪਾਸੇ Congress ਹਾਈਕਮਾਨ ਹੁਣ ਅਜੇ ਕੀ ਸੋਚਦੀ ਏ ਕਿ ਇੱਕ ਪਰਿਵਾਰ ਦੇ ਵਿੱਚ ਇੱਕ ਹੀ ਟਿਕਟ ਹੋਣੀ ਚਾਹੀਦੀ ਹੈ ਜਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਟਿਕਟ ਮਿਲਣਗੀਆਂ। ਸੋ ਵੱਡੀ ਖਬਰ ਆ ਰਹੀ ਏ, ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਮਨੀ ਚੋਣਾਂ ਜੋ ਕਿ ਇਹ ਕਿਹਾ ਜਾ ਰਿਹਾ ਕਿ ਅਕਤੂਬਰ ਦੇ ਵਿੱਚ ਕੁਝ ਰਾਜਾਂ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਉਹਨਾਂ ਰਾਜ ਸਭਾ ਉਹਨਾਂ ਵਿਧਾਨ ਸਭਾ ਹਲਕਿਆਂ ਦੇ ਨਾਲ ਹੀ ਪੰਜਾਬ ਦੇ ਪੰਜ ਜਿਹੜੇ ਵਿਧਾਨ ਸਭਾ ਖੇਤਰ ਨੇ ਉਹ ਚੋਣਾਂ ਹੋਣਗੀਆਂ, ਜਿਹਦੇ ਪੰਜ ਵਿਧਾਨ ਸਭਾ ਖੇਤਰ ਖਾਲੀ ਹੋ ਗਏ ਨੇ। ਡੇਰਾ ਬਾਬਾ ਨਾਨਕ, ਚੱਬੇਵਾਲ ਜਿੱਥੋਂ ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ 'ਚੋਂ ਸਾਂਸਦ ਬਣ ਜਾਂਦੇ ਨੇ, ਗਿੱਦੜਬਾਹਾ ਰਾਜਾ ਵੜਿੰਗ ਜਿੱਥੋਂ ਵਿਧਾਇਕ ਸੀ ਉਹ ਸਾਂਸਦ ਬਣ ਜਾਂਦੇ ਨੇ ਲੁਧਿਆਣਾ ਤੋਂ। ਉਸ ਤੋਂ ਬਾਅਦ ਜਲੰਧਰ ਵੈਸਟ ਜਿੱਥੇ ਸ਼ੀਤਲ ਅੰਗੁਰਾਲ ਅਸਤੀਫਾ ਦੇ ਦਿੰਦੇ ਨੇ ਅਤੇ ਇੱਕ ਜਿਹੜਾ ਕਿ ਉਹ ਦੂਸਰਾ ਬਰਨਾਲਾ ਹਲਕਾ ਜਿੱਥੋਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਗੁਰਮੀਤ ਮੀਤ ਹੇਅਰ। ਸੋ ਇਹ ਪੰਜ ਹਲਕਿਆਂ ਦੇ ਵਿੱਚ ਅਕਤੂਬਰ ਮਹੀਨੇ ਵਿੱਚ ਜੋ ਜਿਮਨੀ ਚੋਣ ਹੋਵੇਗੀ, ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹੁਣ ਤੋਂ ਹੀ ਜਿਹੜਾ ਕਿ ਉਹ ਟਿਕਟਾਂ ਆਪਣੇ ਪਰਿਵਾਰ ਦੇ ਵਿੱਚ ਮੰਗਣ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਚਰਨਜੀਤ ਚੰਨੀ ਨੇ ਵੈਸਟ ਜਲੰਧਰ ਤੋਂ ਆਪਣੀ ਪਤਨੀ ਦਾ ਦਾਅਵਾ ਠੋਕ ਦਿੱਤਾ ਹੈ। ਗਿੱਦੜਬਾਹਾ ਤੋਂ ਜਿਹੜਾ ਕਿ ਰਾਜਾ ਵੜਿੰਗ ਨੇ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਲਈ ਦਾਅਵਾ ਲਾ ਦਿੱਤਾ ਹੈ। ਸੋ Congress ਪਾਰਟੀ ਹੁਣ ਦੇਖੋ ਕੀ ਕਰਦੀ ਹੈ, ਕਿਹਨਾਂ ਨੂੰ ਟਿਕਟਾਂ ਦਿੰਦੀ ਹੈ, ਨਵੇਂ ਚਿਹਰੇ ਲਿਆਉਂਦੀ ਹੈ ਜਾਂ ਉਹਨਾਂ ਦੀਆਂ ਪਤਨੀਆਂ ਨੂੰ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਇੱਕ ਪਾਸੇ ਘਮਸਾਨ ਮੱਚ ਗਿਆ ਜੋ ਆਪਣੇ ਪਰਿਵਾਰ ਨੂੰ ਹੀ ਜਿਹੜਾ ਕਿ ਰਾਜਨੀਤੀ ਵਿੱਚ ਲਿਆਉਣ ਵਾਸਤੇ ਉਤਾਵਲੇ ਹੋਏ ਬੈਠੇ ਨੇ। ਸੋ ਜਲੰਧਰ ਵੈਸਟ ਦੇ ਵਿੱਚ ਚਰਨਜੀਤ ਚੰਨੀ ਨੂੰ ਬਹੁਤ ਵੱਡੀ ਬਹੁਮਤ ਮਿਲਿਆ ਹੈ। ਸੋ ਚਰਨਜੀਤ ਚੰਨੀ ਚਾਹੁੰਦੇ ਨੇ ਕਿ ਉਹਨਾਂ ਦੀ ਪਤਨੀ ਜਲੰਧਰ ਵੈਸਟ ਤੋਂ ਵਿਧਾਇਕ ਚੁਣੀ ਜਾਵੇ। ਸੋ ਇੱਧਰ ਗਿੱਦੜਬਾਹਾ ਸੀਟ ਵੀ Congress ਨਹੀਂ ਛੱਡਣਾ ਚਾਹੁੰਦਾ, ਰਾਜਾ ਵੜਿੰਗ ਨਹੀਂ ਛੱਡਣਾ ਚਾਹੁੰਦੇ। ਰਾਜਾ ਵੜਿੰਗ ਨੇ ਕਿ ਇਹ ਸੀਟ ਵੀ ਸਾਡੇ ਕੋਲ ਰਹੇ, ਕਿਉਂਕਿ ਅਕਾਲੀ ਦਲ ਦਾ ਜਿਹੜਾ ਗੜ੍ਹ ਤੋੜਿਆ ਰਾਜਾ ਵੜਿੰਗ ਨੇ ਤੋੜਿਆ ਸੀ, ਅਕਾਲੀ ਦਲ ਤੋਂ ਇਹ ਸੀਟ ਖੋਈ ਸੀ। ਸੋ ਹਾਈ ਕਮਾਂਡ ਆਉਣ ਵਾਲੇ ਸਮੇਂ 'ਚ ਕੀ ਫੈਸਲਾ ਲੈਂਦੀ ਹੈ, ਇਹ Congress ਦੀਆਂ ਜਿਹੜੇ ਕਿ ਚੋਣਾਂ ਤੋਂ ਪਹਿਲਾਂ ਕਿਸ ਨੂੰ ਟਿਕਟਾਂ ਦਿੰਦੀ ਹੈ, ਕਿਉਂਕਿ ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ Congress ਵਿੱਚ ਆਉਣਗੇ ਦੂਸਰੀਆਂ ਪਾਰਟੀਆਂ ਤੋਂ ਹਟ ਕੇ।
ਸੋ ਆਮ ਆਦਮੀ ਪਾਰਟੀ ਵੀ ਅਜੇ ਵਿਚਾਰ ਕਰ ਰਹੀ ਉੱਥੇ ਕਿ ਉੱਥੇ ਕਿਹਨਾਂ ਨੂੰ ਚੋਣ ਲੜਾਈ ਜਾਵੇਗੀ। ਸੋ ਵਿਧਾਨ ਸਭਾ ਚੋਣਾਂ ਕੀ ਦੋ ਤਿੰਨ ਮਹੀਨਿਆਂ ਤੋਂ ਬਾਅਦ ਉਹ ਸ਼ੁਰੂ ਹੋ ਜਾਣਗੀਆਂ, ਜੋ ਅਕਤੂਬਰ ਦੇ ਵਿੱਚ ਦੂਸਰੇ ਵਿਧਾਨ ਸਭਾ ਖੇਤਰਾਂ ਦੇ ਵਿੱਚ, ਜਿਹੜੇ ਕਿ ਵਿਧਾਨ ਸਭਾ ਰਾਜਾਂ ਦੇ ਵਿੱਚ ਚੋਣਾਂ ਹੋਣੀਆਂ ਨੇ, ਔਰ ਪੰਜਾਬ ਦੀਆਂ ਪੰਜ ਸੀਟਾਂ ਦੇ ਜਿਮਨੀ ਚੋਣਾਂ ਵੀ ਹੋਣ ਦੀ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ। ਹੁਣ ਤੋਂ ਜਿਹੜਾ ਕਿ ਉਹਨਾਂ ਦੇ ਵਿੱਚ ਬਵਾਲ ਮੱਚ ਗਿਆ, ਪਾਰਟੀਆਂ ਦੇ ਵਿੱਚ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਇਹਨਾਂ ਪੰਜ ਵਿਧਾਨ ਸਭਾ ਖੇਤਰਾਂ ਨੂੰ ਲੈ ਕੇ।